Patiala Fast News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ, ਕੈਮਰਾਮੈਨ ਜਗਸੀਰ ਸਿੰਘ ਦੇ ਨਾਲ। ਸੋ ਤੁਸੀਂ ਦੇਖ ਸਕਦੇ ਇਸ ਟਾਈਮ ਆਪਾਂ ਖੜੇ ਆ ਘੱਗੇ ਦੇ ਵਿੱਚ ਭਾਰ- ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ, ਜਿੱਥੇ ਕਿ ਅੱਜ ਉਹਨਾਂ ਨੇ ਪੱਤਰਕਾਰ ਭਾਈਚਾਰੇ ਨਾਲ ਕਾਨਫਰੰਸ ਕੀਤੀ ਹੈ ਤੇ ਅ, ਉਹ ਪੱਤਰਕਾਰ ਭਾਈਚਾਰੇ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਦੱਸਿਆ ਕਿ ਕਿੱਦਾਂ ਸਾਨੂੰ ਕਿਸਾਨੀ ਅੰਦੋਲਨ ਦੇ ਨਾਲ ਸਾਡੇ ਨਾਲ ਕਿੱਦਾਂ ਸਰਕਾਰਾਂ ਨੇ ਧੱਕਾਸ਼ਾਹੀ ਕੀਤੀ ਹੈ ਸਾਡੇ ਨਾਲ ਤੇ ਸਾਡੇ ਨਾਲ ਕੀ ਜੇਲ੍ਹਾਂ ਦੇ ਵਿੱਚ ਬੀਤੀ ਹੈ। ਸੋ ਆਪਾਂ ਜੋ ਇੱਥੇ ਅਮਨਿੰਦਰ ਸਿੰਘ ਪ੍ਰਧਾਨ ਨੇ ਇੱਥੋਂ ਦੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਤੇ ਹੋਰ ਵੀ ਜਥੇਬੰਦੀਆਂ ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਹਾਂਜੀ ਪ੍ਰਧਾਨ ਜੀ, ਆਪਣੇ ਕਿਸਾਨੀ ਅੰਦੋਲਨ ਦੇ ਵਿੱਚ ਜੋ ਵੀ ਆਪਣੇ ਨਾਲ ਬੀਤੀ ਹੈ, ਉਹ ਸਾਨੂੰ।
ਦੇਖੋ, ਸਾਡੀਆਂ ਮੰਗਾਂ ਕੇਂਦਰ ਨਾਲ ਸੰਬੰਧਿਤ ਸੀ, ਪਰ ਪੰਜਾਬ ਦੀ ਸਰਕਾਰ ਨੇ ਵੱਡਾ ਸਾਡੇ ਕਿਸਾਨਾਂ ਨਾਲ ਧੋਖਾ ਕੀਤਾ, ਕਿਉਂਕਿ ਸਾਨੂੰ ਧੋਖੇ ਦੇ ਵਿੱਚ ਰੱਖ ਕੇ ਕੇਂਦਰ ਤੇ ਸਰਕਾਰ ਨੇ ਆਪਦੀ ਮਿਲੀ ਭੁਗਤ ਨਾਲ ਸਾਡੇ ਆਗੂਆਂ ਨੂੰ ਮੀਟਿੰਗ 'ਤੇ ਬੁਲਾ ਕੇ ਚੰਡੀਗੜ੍ਹ ਦੇ ਵਿੱਚ ਗ੍ਰਿਫਤਾਰੀ ਪਾ ਕੇ ਸ਼ਾਮ ਨੂੰ ਜਿਹੜਾ ਸਾਡੇ ਮੋਰਚਿਆਂ ਦੇ ਉੱਤੇ ਹਮਲਾ ਕੀਤਾ। ਇਸ ਕਰਕੇ ਇਸ ਘਿਨਾਉਣੀ ਹਰਕਤ ਦਾ ਅਸੀਂ ਸਾਰੇ ਪੰਜਾਬ ਦੇ ਵਿੱਚ ਵਿਰੋਧ ਵੀ ਕੀਤੀ ਹੈ, ਸਰਕਾਰ ਦੀਆਂ ਅਰਥੀਆਂ ਸਾੜੀਆਂ ਅਤੇ ਲਗਾਤਾਰ ਅਸੀਂ ਪ੍ਰੋਗਰਾਮ ਜਾਰੀ ਰੱਖੇ ਹੋਏ ਆ। ਜਾਣੀ ਕੱਲ੍ਹ ਨੂੰ ਵੀ ਸਾਡਾ ਜਿਹੜੇ ਭਾਜਪਾ ਆਪਣੇ ਆਪ ਵਾਲੇ ਐਮ ਐਲ ਏ ਹੈ, ਮੰਤਰੀ ਹੈ, ਉਹਨਾਂ ਦੇ ਬੂਹਿਆਂ ਅੱਗੇ ਸਾਡੇ ਰੋਸ ਪ੍ਰਦਰਸ਼ਨ ਹੈ ਬਾਰਾਂ ਤੋਂ ਲੈ ਕੇ ਚਾਰ ਵਜੇ ਤੱਕ। ਇਸ ਤੋਂ ਅੱਗੇ ਵੀ ਸਾਡੇ ਸੰਘਰਸ਼ ਜਾਰੀ ਰਹਿਣੇ ਆ, ਕਿਉਂਕਿ ਪੰਜਾਬ ਦੀ ਸਰਕਾਰ ਉਹ ਭਗਵੰਤ ਮਾਨ ਜਿਹੜਾ ਇਹ ਕਹਿੰਦਾ ਹੁੰਦਾ ਸੀ ਕਿ ਮੈਂ ਕਿਸਾਨਾਂ ਦਾ ਮੁੰਡਾ, ਮੈਂ ਕਿਸਾਨਾਂ ਦਾ ਵਕੀਲ ਹਾਂ, ਮੈਨੂੰ ਕਿਸਾਨਾਂ ਨਾਲ ਹਮਦਰਦੀ ਹੈ, ਮੈਂ ਸਲੈਂਸਰ ਇੰਜਣ ਦੇ ਸਲੈਂਸਰ ਅੱਗੇ ਮੰਜੇ ਡਾਹੇ ਆ, ਰਾਤਾਂ ਕੱਟੀਆਂ, ਮੈਨੂੰ ਪਤਾ ਵੀ ਕਿਸਾਨ ਕਿਵੇਂ ਮਿਹਨਤ ਕਰਦੇ, ਕਿਵੇਂ ਕਮਾਈ ਹੁੰਦੀ ਹੈ। ਜਾਣੀ ਉਹ ਸਾਰੀਆਂ ਗੱਲਾਂ 'ਤੇ ਪਾਣੀ ਫੇਰ ਕੇ ਅੱਜ ਸਿੱਧਮ ਸਿੱਧਾ ਉਹ ਮਲਕ ਭਾਗੋਆਂ ਦੇ ਪੱਖ ਦੇ ਵਿੱਚ ਖੜ੍ਹਾ, ਯਾਨੀ ਕਾਰਪੋਰੇਟ ਘਰਾਂ ਦੇ ਪੱਖ ਦੇ ਵਿੱਚ ਖੜ੍ਹ ਗਿਆ ਭਗਵੰਤ ਮਾਨ। ਸਾਡੇ ਕਿਸਾਨਾਂ ਦਾ ਨਹੀਂ ਰਿਹਾ, ਨਾ ਉਹ ਮਾਸਟਰ ਦਾ ਮੁੰਡਾ ਰਿਹਾ, ਨਾ ਉਹਦੇ ਬਾਪ ਨੇ ਕਦੇ ਖੇਤੀ ਕੀਤੀ ਹੈ, ਨਾ ਇਹਨੇ ਕੀਤੀ ਹੈ। ਜਿਹੜਾ ਕੰਮ ਇਹ ਕਰਦਾ ਰਿਹਾ ਬਚਪਨ ਤੋਂ ਲੈ ਕੇ ਹੁਣ ਤੱਕ, ਲੋਕ ਪੱਖੀ ਬੋਲੀ ਬੋਲਦਾ ਰਿਹਾ, ਲੋਕਾਂ ਨੇ ਹੱਥਾਂ 'ਤੇ ਚੁੱਕਿਆ, ਸਾਡੇ ਪੰਜਾਬ ਦੇ ਲੋਕਾਂ ਨੇ ਬਾਨਵੇਂ ਵਿਧਾਇਕ ਜਿਤਾਏ, ਉਹ ਲੋਕਾਂ ਨਾਲ ਦੀ ਬੋਲੀ ਹੋਈ ਹਮਦਰਦੀ 'ਚੋਂ ਲੋਕਾਂ ਦੇ ਪੱਖ ਵਿੱਚ ਜਿਹੜੀ ਹਮਦਰਦੀ ਬੋਲਦੇ ਰਹੇ ਆ ਇਹ, ਉਸੇ ਵਿੱਚੋਂ ਇਹ ਜਿੱਤੇ ਹੈ। ਪਰ ਇਹ ਇਸ ਦੇ ਲਾਇਕ ਨਹੀਂ ਸੀ, ਇਹਦੇ ਯੋਗ ਨਹੀਂ ਸੀ, ਮੁੱਖ ਮੰਤਰੀ ਦੇ ਅਹੁਦੇ ਯੋਗ ਨਹੀਂ ਸੀ ਭਗਵੰਤ ਮਾਨ। ਇਸ ਕਰਕੇ ਉਹ ਹੁਣ ਲੋਕਾਂ ਦੇ ਸਾਹਮਣੇ ਜਿਹੜਾ ਨਕਸ਼ਾ ਉਹਦਾ ਬੇਨਕਾਬ ਹੋ ਗਿਆ ਚਿਹਰਾ, ਲੋਕਾਂ ਨੂੰ ਪਤਾ ਲੱਗ ਗਿਆ ਵੀ ਭਗਵੰਤ ਮਾਨ ਸਾਡੇ ਕਿਸਾਨਾਂ ਦਾ ਨਹੀਂ ਹੈ।
ਕੋਈ ਨੋਟੀਫਿਕੇਸ਼ਨ ਇਹਨਾਂ ਦਾ ਪਹਿਲਾਂ ਕੋਈ ਜਾਰੀ ਕੀਤਾ ਜੇ ਤੁਹਾਨੂੰ ਵੀ ਅਸੀਂ ਧਰਨੇ ਤੋਂ ਤੁਸੀਂ ਧਰਨਾ ਚੱਕੋ ਜਾਂ ਫਿਰ ਕਿਸਾਨਾਂ ਨੂੰ ਕਿਹਾ ਸੀ?
ਨਹੀਂ, ਸਾਡੇ ਕਿਸਾਨਾਂ ਨੂੰ ਕੋਈ ਨੋਟਿਸ ਨਹੀਂ ਕੱਢਿਆ, ਕੋਈ ਸਾਡੇ ਨਾਲ ਰਾਬਤੇ ਨਹੀਂ। ਸਗੋਂ ਜਿਸ ਦਿਨ ਅਸੀਂ ਖੇਤੀ ਮੰਤਰੀਆਂ ਨਾਲ, ਕੇਂਦਰੀ ਮੰਤਰੀਆਂ ਨਾਲ ਸਾਡੀ ਗੱਲਬਾਤ ਹੋਈ ਹੈ, ਉਸ ਸਮੇਂ ਪੰਜਾਬ ਸਰਕਾਰ ਦੇ ਤਿੰਨ ਮੰਤਰੀ ਹਰਪਾਲ ਚੀਮਾ ਜੀ, ਲਾਲ ਚੰਦ ਕਟਾਰੂ ਚੱਕ ਜੀ ਅਤੇ ਖੇਤੀਬਾੜੀ ਮੰਤਰੀ ਖੁੱਡੀਆਂ ਸਾਹਿਬ, ਉਹ ਮੀਟਿੰਗ ਦੇ ਵਿੱਚ ਸੀ। ਅਸੀਂ ਕਿਹਾ ਵੀ ਪੰਜਾਬ ਸਰਕਾਰ ਸਾਡੀ ਗੱਲਬਾਤ ਸੁਣ ਕੇ ਜਾਵੇ। ਸਾਡੇ ਨਾਲ ਤਕਰੀਬਨ ਪੰਦਰਾਂ ਵੀਹ ਮਿੰਟ ਉਹ ਮੀਟਿੰਗ ਕਰਕੇ ਗਏ ਹੈ। ਅਸੀਂ ਉਹ ਸਾਰੀ ਗੱਲਬਾਤ ਰੱਖੀ ਆ ਉਹਨਾਂ ਅੱਗੇ, ਸਾਡੇ ਅੱਗੋਂ ਨੇ ਵੀ ਤੁਸੀਂ ਦੱਸੋ ਜੇ ਪੰਜਾਬ ਸਰਕਾਰ ਦੇ ਮਨ 'ਚ ਮੋਰਚਿਆਂ ਪ੍ਰਤੀ ਕਿਸ ਤਰ੍ਹਾਂ ਦੀ ਹੈ ਗੱਲ, ਜੇ ਤੁਸੀਂ ਜ਼ਬਰਦਸਤੀ ਮੋਰਚੇ ਚੁਕਾਉਣੇ ਉਹ ਵੀ ਗੱਲ ਸਾਫ਼ ਕਰਕੇ ਜਾਓ ਸਾਨੂੰ। ਜਾਣੀ ਇਹ ਕਹਿੰਦੇ ਰਹੇ ਹੈ ਉਹ ਤਿੰਨੇ ਦੋਏ ਮੰਤਰੀ ਉਹਨਾਂ ਦੇ, ਉਹ ਕਹਿੰਦੇ ਵੀ ਅਸੀਂ ਇਸ ਤਰ੍ਹਾਂ ਦੀ ਗੱਲਬਾਤ ਸਾਡੇ ਨਹੀਂ ਹੈ ਦਿਲਾਂ ਦੇ ਵਿੱਚ। ਅਸੀਂ ਕਿਸਾਨਾਂ ਦੇ ਪੁੱਤ ਹਾਂ, ਅਸੀਂ ਖੇਤੀ ਕਰਦੇ ਹਾਂ, ਅਸੀਂ ਕਿਸਾਨੀ ਮੰਗਾਂ ਨਾਲ ਸੰਬੰਧਿਤ ਹਾਂ ਤੁਹਾਡੀਆਂ ਨਾਲ। ਇੱਕ ਸੌ ਇੱਕ ਪਰਸੈਂਟ ਪੰਜਾਬ ਸਰਕਾਰ ਤੁਹਾਡੇ ਨਾਲ ਹੈ। ਜਿਸ ਤਰ੍ਹਾਂ ਤੁਸੀਂ ਸੋਚ ਰਹੇ ਹੋ, ਇਹ ਤਾਂ ਆਟੇ 'ਚ ਨੂਣ ਦੇ ਵਾਂਗ ਵੀ ਸਾਡੇ ਦਿਲਾਂ ਵਿੱਚ ਨਹੀਂ ਪੰਜਾਬ ਸਰਕਾਰ ਦੇ। ਅਸੀਂ ਇਮਾਨਦਾਰ ਹਾਂ ਸਰਕਾਰਾਂ ਪ੍ਰਤੀ, ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ।
ਕਿੰਨੇ ਕੁ ਕਿਸਾਨ ਜਥੇਬੰਦੀਆਂ ਨੇ ਜਿਹੜੇ ਕਿਸਾਨਾਂ ਦੀ ਜਿਨ੍ਹਾਂ ਨੇ ਉੱਥੇ ਅਰੈਸਟ ਵਗੈਰਾ ਕੀਤੀ ਗਈ?
ਦੇਖੋ, ਮੀਟਿੰਗ ਦੇ ਵਿੱਚ ਅਸੀਂ ਅਠਾਈ ਆਗੂ ਗਏ ਸੀ ਦੋਏ ਫੋਰਮਾਂ ਦੇ, ਐਸ ਕੇ ਐਮ ਨਾਨ ਪੋਲੀਟੀਕਲ ਅਤੇ ਕੇ ਕੇ ਐਮ ਐਮ ਵੱਲੋਂ। ਉਹ ਅਠਾਈ ਆਗੂਆਂ ਦੇ ਉੱਤੇ ਪੰਜਾਬ ਸਰਕਾਰ ਨੇ ਇੱਕ ਦਿਨ ਪਹਿਲਾਂ ਅਠਾਈ ਡੀ ਐਸ ਪੀ ਅਤੇ ਉਹਦੇ ਨਾਲ ਦੋ ਗੱਡੀਆਂ ਹੋਰ ਫੋਰਸ ਦੀਆਂ, ਇਕੱਲੇ ਇਕੱਲੇ ਆਗੂ ਦੇ ਉੱਤੇ ਇੱਕ ਡੀ ਐਸ ਪੀ ਲਾਇਆ ਸੀ, ਤਾਇਨਾਤ ਕੀਤਾ ਹੋਇਆ ਸੀ। ਜਾਣੀ ਇੱਕ ਪਲੈਨਿੰਗ ਦੇ ਤਹਿਤ ਸਰਕਾਰ ਦੋ ਦਿਨ ਪਹਿਲਾਂ ਮਨ ਬਣਾਈ ਬੈਠੀ ਤੀ ਵੀ ਅਸੀਂ ਆਗੂ ਨੂੰ ਗ੍ਰਿਫਤਾਰ ਕਰਕੇ ਮੋਰਚੇ ਉਖੇੜਾਂਗੇ, ਪਰ ਸਾਨੂੰ ਭਿਣਕ ਤੱਕ ਨਹੀਂ ਪੈਣ ਦਿੱਤੀ। ਇਸ ਕਰਕੇ ਸਾਡੇ ਮਨਾਂ ਦੇ ਵਿੱਚ ਪੰਜਾਬ ਸਰਕਾਰ ਪ੍ਰਤੀ, ਭਗਵੰਤ ਮਾਨ ਪ੍ਰਤੀ ਰੋਸ ਹੈ। ਇਸ ਗੱਲ ਦਾ ਵੱਡੀ ਪੱਧਰ 'ਤੇ ਸਾਡੇ ਸਾਰੇ ਸਮੁੱਚੇ ਪੰਜਾਬ ਦੇ ਕਿਸਾਨਾਂ ਦੇ, ਮਜ਼ਦੂਰਾਂ ਦੇ, ਸਾਰੇ ਲੋਕਾਂ ਦੇ ਮਨਾਂ 'ਚ ਇਹ ਰੋਸ ਹੈ ਕਿ ਪੰਜਾਬ ਸਰਕਾਰ ਨੇ ਕੀਤਾ ਕੀ ਹੈ। ਇਸ ਕਰਕੇ ਅਸੀਂ ਇਸ ਗੱਲ ਦੀ ਭਗਵੰਤ ਮਾਨ ਸਰਕਾਰ ਦੀ ਪੂਰੇ ਜ਼ੋਰਾਂ ਨਾਲ ਨਿਖੇਧੀ ਕਰਦੇ ਹਾਂ ਕਿ ਜੋ ਕੁਝ ਉਹ ਬੋਲਦਾ ਰਿਹਾ ਉਹ 'ਤੇ ਇੱਕ ਪਰਸੈਂਟ ਵੀ ਖਰਾ ਨਹੀਂ ਉਤਰਿਆ।
ਹਰੀਗੜ੍ਹ ਸਾਹਿਬ, ਤੁਹਾਨੂੰ ਗ੍ਰਿਫਤਾਰ ਚੰਡੀਗੜ੍ਹ ਪੁਲਿਸ ਨੇ ਕੀਤਾ ਜਾਂ ਪੰਜਾਬ ਪੁਲਿਸ ਨੇ? ਕਿੱਥੋਂ ਤੁਹਾਨੂੰ ਤੁਹਾਨੂੰ ਅਰੈਸਟ ਕੀਤਾ?
ਦੇਖੋ, ਅਸੀਂ ਸਾਰੇ ਆਗੂ ਜਿੰਨੇ ਗਏ ਸੀ ਮੀਟਿੰਗ ਦੇ ਵਿੱਚ, ਸਾਰੇ ਪੰਜਾਬ ਪੁਲਿਸ ਨੇ ਗ੍ਰਿਫਤਾਰ ਕੀਤੇ ਆ। ਸਾਰੇ ਜਦੋਂ ਅਸੀਂ ਚੰਡੀਗੜ੍ਹ ਦੇ ਵਿੱਚੋਂ ਪੰਜਾਬ ਦੇ ਵਿੱਚ ਐਂਟਰ ਹੋ ਗਏ, ਉਦੋਂ ਗ੍ਰਿਫਤਾਰੀ ਸਾਡੀ ਸਾਰਿਆਂ ਦੀ ਪਈ ਹੈ। ਅਤੇ ਸਾਰਿਆਂ ਨੂੰ ਸਾਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਦੇ ਵਿੱਚ ਸ਼ਾਮ ਨੂੰ ਅੱਠ ਵਜੇ ਬਹਾਦਰਗੜ੍ਹ ਕਿਲ੍ਹੇ ਦੇ ਵਿੱਚ ਇੱਕ ਥਾਂ ਦੇ ਉੱਤੇ ਲਿਆਂਦਾ ਗਿਆ ਅਤੇ ਉੱਥੇ ਲਿਆਉਣ ਤੋਂ ਬਾਅਦ ਦੇ ਵਿੱਚ ਇੱਕ ਮਿੰਟ ਵੀ ਸਾਨੂੰ ਸੌਣ ਨਹੀਂ ਦਿੱਤਾ, ਬੈਠਣ ਨਹੀਂ ਦਿੱਤਾ। ਅਤੇ ਉਦੋਂ ਬਾਅਦ 'ਚ ਰਾਤੋਂ ਰਾਤ ਹੈ ਜਿਹੜਾ ਪਟਿਆਲਾ ਜੇਲ੍ਹ ਦੇ ਵਿੱਚ ਨਹੀਂ, ਪੰਜ ਵਜੇ ਅਸੀਂ ਬੈਰਕ ਦੇ ਵਿੱਚ ਐਂਟਰੀ ਕੀਤੀ ਹੈ। ਸਾਰੀ ਰਾਤ ਖੱਜਲ ਖੁਆਰ ਕੀਤਾ ਪੰਜਾਬ ਸਰਕਾਰ ਨੇ ਜਾਣ ਬੁੱਝ ਕੇ।
ਜੇਲ੍ਹ ਦੇ ਵਿੱਚ ਰਵੱਈਆ ਕਿੱਦਾਂ ਦਾ ਰਿਹਾ ਪੁਲਿਸ ਪ੍ਰਸ਼ਾਸਨ ਦਾ?
ਜੇਲ੍ਹ ਦੇ ਵਿੱਚ ਪ੍ਰਸ਼ਾਸਨ ਦਾ ਰਵੱਈਆ ਪੋਜੀਟਿਵ ਸੀ। ਉਹ ਤਾਂ ਮਤਲਬ ਸਾਡੀਆਂ ਲੋੜਾਂ ਤੱਕ ਜੋ ਵੀ ਸਾਨੂੰ ਅਸੀਂ ਮੰਗਦੇ ਤੇ ਉਹ ਦਿੰਦੇ, ਤੇ ਜੇਲ੍ਹ ਦੇ ਵਿੱਚ ਸਾਡੇ ਨਾਲ ਕੋਈ ਵਿਤਕਰੇਬਾਜ਼ੀ ਨਹੀਂ ਹੋਈ। ਇਸ ਕਰਕੇ ਅਸੀਂ ਪਟਿਆਲੇ ਜ਼ਿਲ੍ਹੇ 'ਚ ਦੇ ਵੱਧ ਆਗੂ ਪਟਿਆਲੇ ਤੁਹਾਡੇ ਮਾਧਿਅਮ ਰਾਹੀਂ ਅਸੀਂ ਪਟਿਆਲੇ ਜ਼ਿਲ੍ਹੇ ਦੇ ਸੁਪਰਡੈਂਟ ਜਿਹੜੇ ਹੈਗੇ ਆ, ਉਹਨਾਂ ਦੀ ਅਸੀਂ ਮਤਲਬ ਵਧੀਆ ਢੰਗ ਤਰੀਕੇ ਸਾਡੇ ਨਾਲ ਬਿਹੇਵ ਕਰਨ 'ਤੇ ਉਹਨਾਂ ਦੀ ਸ਼ਲਾਘਾ ਕਰਦੇ ਹਾਂ ਅਸੀਂ। ਬਹੁਤ ਵਧੀਆ ਜਿਹੜਾ ਸਾਡਾ ਉਹ ਜੇਲ੍ਹ ਦੇ ਵਿੱਚ ਉਹਨਾਂ ਨੇ ਵਤੀਰਾ ਰਿਹਾ ਉਹ ਸਾਡੇ ਨਾਲ ਉਹਨਾਂ ਦਾ।
ਠੀਕ ਹੈ।
ਮਤਲਬ ਉੱਥੇ ਬੀਤਿਆ ਜੋ ਤੁਸੀਂ ਜਿਵੇਂ ਅਰੈਸਟ ਪਾਈ ਗਈ ਸੀਗੀ ਤੁਹਾਨੂੰ, ਤੇ ਉੱਥੇ ਕਿਵੇਂ ਬਾਕੀ ਉੱਥੇ ਮਾਹੌਲ ਕਿਵੇਂ ਦਾ ਹੈ?
ਬਿਲਕੁਲ, ਜਿਹੜਾ ਜੇਲ੍ਹ ਦਾ ਮਾਹੌਲ ਹੈ, ਦੇਖੋ ਜਿਵੇਂ ਪ੍ਰਧਾਨ ਸਾਹਿਬ ਨੇ ਦੱਸਿਆ ਹੁਣ ਵੀ ਸਾਨੂੰ ਜਿਹੜੀਆਂ ਸਿਆਸੀ ਕੈਦੀਆਂ ਦੀਆਂ ਸਾਡੀਆਂ ਸਹੂਲਤਾਂ ਸੀ, ਉਹ ਸਾਨੂੰ ਜੇਲ੍ਹ ਨੇ, ਪ੍ਰਸ਼ਾਸਨ ਨੇ ਦਿੱਤੀਆਂ, ਪੂਰੀਆਂ ਕੀਤੀਆਂ। ਪਰ ਜਿਹੜਾ ਉੱਥੇ ਅਸੀਂ ਦੇਖਿਆ ਦੂਸਰੇ ਕੈਦੀਆਂ ਨਾਲ ਵਿਚਰ ਕੇ, ਉਹਨਾਂ ਦੇ ਹਾਲਾਤ ਜਿਹੜੇ ਸੀਗੇ ਬਹੁਤ ਮਾੜੇ ਸੀਗੇ, ਕਿਉਂਕਿ ਉਹਨਾਂ ਨੂੰ ਜਿਹੜੀ ਸਵੇਰ ਦੀ ਪਕਾਈ ਰੋਟੀ ਹੈ, ਜਿਵੇਂ ਉਹ ਦੱਸਦੇ ਹੁੰਦੇ ਸੀ ਸਾਨੂੰ ਕੈਦੀ, ਤਾਂ ਜਿਵੇਂ ਸ਼ਾਮ ਨੂੰ ਕਹਿੰਦੇ ਸੀ ਵੀ ਮਿਲਦੀ ਹੈ, ਕਿਉਂਕਿ ਜਦੋਂ ਉਹ ਕਹਿੰਦੇ ਰੋਟੀ ਨੂੰ ਅਸੀਂ ਡੁਬੋ ਕੇ ਬਾਹਰ ਕੱਢ ਕੇ ਮੂੰਹ ਵੱਲ ਜਾਂਦੇ ਤਾਂ ਭੁਰ ਜਾਂਦੀ ਹੈ ਰੋਟੀ ਉਹਨਾਂ ਦੀ। ਅਤੇ ਜਿਹੜੀ ਚਾਹ ਸੀ, ਜਿਵੇਂ ਪਹਿਲੇ ਦਿਨ ਦੀ ਅਸੀਂ ਵੀ ਗੱਲ ਕਰੀਏ ਤਾਂ ਜਦੋਂ ਅਸੀਂ ਬੈਰਕਾਂ 'ਚ ਗਏ ਹਾਂ, ਪਹਿਲਾਂ ਤਾਂ ਸਾਨੂੰ ਵੀ ਉਹ ਕਹਿੰਦੇ ਸੀਗੇ ਵੀ ਤੁਸੀਂ ਆਪਣਾ ਪੰਜ ਪੰਜ ਬੰਦੇ ਦੂਸਰਿਆਂ ਨਾਲ ਜਾਓ ਜਿਹੜੇ ਕ੍ਰਿਮੀਨਲ ਹੈਗੇ। ਪਰ ਜਦੋਂ ਸਾਡੇ ਆਗੂ ਸੀ ਉੱਥੇ, ਸਾ ਜੇਲ੍ਹ 'ਚ ਅਸੀਂ ਧਰਨਾ ਵੀ ਰੱਖਿਆ ਉੱਥੇ ਡੇਢ ਦੋ ਘੰਟੇ, ਤਾਂ ਜਿਹੜੀਆਂ ਸਾਡੀਆਂ ਸਿਆਸੀ ਮੰਗਾਂ ਸੀ ਅਸੀਂ ਉਹਦਾ ਪ੍ਰੋਟੋਕੋਲ ਮੰਗਿਆ ਸਾਡੇ ਆਗੂ ਸਾਹਿਬਾਨ ਨੇ, ਤਾਂ ਫਿਰ ਉਹਨਾਂ ਨੇ ਦੇਖ ਲਿਆ ਕਿ ਇਹਨਾਂ 'ਤੇ ਕਾਬੂ ਪਾਉਣਾ ਜਿਹੜਾ ਉਹ ਮੁਸ਼ਕਿਲ ਹੈ, ਕਿਉਂਕਿ ਉੱਥੇ ਵੀ ਜਿੰਦਾਬਾਦ ਮੁਰਦਾਬਾਦ ਨਾਅਰੇ ਚੱਲੇ ਨੇ। ਜਦੋਂ ਵੀ ਸਾਡੀ ਸਵੇਰੇ ਚਾਹ ਆਈ ਹੈ, ਚਾਹ ਜਿਹੜੀ ਸੀ ਬਹੁਤ ਵਧੀਆ ਨਹੀਂ ਸੀ, ਖਰਾਬ ਚਾਹ ਸੀ। ਸਾਡੇ ਸਾਰੇ ਕਿਸਾਨ ਸਾਥੀਆਂ ਨੇ ਪੀਣ ਤੋਂ ਮਨ੍ਹਾ ਕਰਤਾ ਸੀਗਾ, ਕਿਉਂਕਿ ਜਿਵੇਂ ਆਮ ਕੈਦੀਆਂ ਵਾਲੀ ਉਹੀ ਲੰਗਰ ਸਾਡੇ ਵਾਸਤੇ ਆਇਆ। ਤਾਂ ਉਸ 'ਚ ਫਿਰ ਜਦੋਂ ਜਿੰਦਾਬਾਦ ਮੁਰਦਾਬਾਦ ਹੋਈ ਤਾਂ ਦੁਬਾਰ ਤੋਂ ਸਾਡਾ ਸਾਰਾ ਖਾਣਾ, ਚਾਹ ਵੀ, ਚਾਹ ਦੇ ਨਾਲ ਸਾਨੂੰ ਬਿਸਕੁਟ ਵੀ ਦਿੱਤੇ ਜਾਂਦੇ ਸੀਗੇ ਸਿਆਸੀ ਕੈਦੀਆਂ ਦੇ, ਸਾਨੂੰ ਬਰੱਸ਼, ਟੂਥਪੇਸਟ, ਵਿਛਾਉਣ ਵਾਸਤੇ ਕੱਪੜੇ ਨਵੇਂ, ਇਹ ਸਾਰੀਆਂ ਸਹੂਲਤਾਂ ਸਾਨੂੰ ਦਿੱਤੀਆਂ ਗਈਆਂ। ਪਰ ਜਿਹੜੇ ਉੱਥੋਂ ਦੇ ਕੈਦੀ ਸੀਗੇ, ਜਿਵੇਂ ਸਾਨੂੰ ਦੱਸਦੇ ਨੇ, ਉਹਨਾਂ ਦੇ ਹਾਲਾਤ ਬਹੁਤ ਜ਼ਿਆਦਾ ਮਤਲਬ ਵਧੀਆ ਨਹੀਂ ਹੈਗੇ। ਉਹਨਾਂ ਤੋਂ ਜਿਹੜਾ ਕੰਮ ਵੀ ਲਿਆ ਜਾਂਦਾ ਹੈਗਾ ਤਾਂ ਉਹ ਚਾਲੀ ਰੁਪਏ ਉਹਨਾਂ ਨੂੰ ਇੱਕ ਦਿਹਾੜੀ ਦੇ ਦਿੱਤੇ ਜਾਂਦੇ ਨੇ। ਜਿਵੇਂ ਕਿ ਮਿਸਤਰੀ ਪੁਣੇ ਦਾ ਕੰਮ ਰਾਜਗਿਰੀ ਦਾ ਉਹ ਕਰਦੇ ਸੀ ਸਾਥੀ, ਉੱਥੇ ਲੱਗੇ ਹੋਏ ਸੀਗੇ, ਜਿਵੇਂ ਬੋਹੜਾਂ ਦੇ ਨੇੜੇ ਨੇੜੇ ਬਣਾ ਰਹੇ ਸੀਗੇ ਉਹ ਬੈਠਣ ਵਾਸਤੇ। ਤਾਂ ਜਿਹੜੇ ਇਲੈਕਟ੍ਰੀਸ਼ਨ ਨੇ ਉਹ ਵੀ ਆਪਣੇ ਕੈਦੀ ਨੇ, ਜਿਹੜੇ ਕੰਟੀਨਾਂ 'ਤੇ ਸਮਾਨ ਆ ਉਹ ਵੀ ਜਿਹੜਿਆਂ ਨੂੰ ਸਜ਼ਾਵਾਂ ਹੋਈਆਂ ਹੋਈਆਂ, ਉਹ ਸਾਰਿਆਂ ਨੂੰ ਮਤਲਬ ਬਹੁਤ ਘੱਟ ਮਿਹਨਤਾਂ ਨਾਲ ਜਿਹੜਾ ਅਤੇ ਕੰਮ ਬਹੁਤ ਜ਼ਿਆਦਾ ਲਿਆ ਜਾਂਦਾ ਜੀ ਉੱਥੇ।
ਸਰ, ਕਿਸਾਨਾਂ ਨਾਲ ਕਿਵੇਂ ਉਹਨਾਂ ਦਾ ਵਿਹਾਰ ਕਿਵੇਂ ਰਿਹਾ ਪ੍ਰਸ਼ਾਸਨ ਦਾ?
ਜੀ ਨਹੀਂ, ਦੇਖੋ, ਜਿਹੜਾ ਪੁਲਿਸ ਪ੍ਰਸ਼ਾਸਨ ਦਾ ਵਿਹਾਰ ਤਾਂ ਜਿਵੇਂ ਦੱਸਤਾ ਬੜਾ ਅਤਿ ਨਿੰਦਣੀय ਅਤੇ ਬਹੁਤ ਜ਼ਿਆਦਾ ਮਾੜਾ ਰਿਹਾ ਬਾਹਰ ਜਿਵੇਂ, ਪਰ ਜਿਹੜਾ ਜੇਲ੍ਹ ਦੇ ਪ੍ਰਸ਼ਾਸਨ ਦਾ, ਜਾਂ ਤਾਂ ਉਹ ਲਾ ਲਓ ਵੀ ਜਿਵੇਂ ਅਸੀਂ ਸ਼ੁਰੂ 'ਚ ਗਏ ਹਾਂ, ਉਹਨਾਂ ਨੂੰ ਕੁਛ ਤਾਂ ਦਿਲੋਂ ਹਮਦਰਦੀ ਵੀ ਹੋ ਸਕਦੀ ਹੈ ਸਾਡੇ ਨਾਲ, ਕਿਉਂਕਿ ਅਸੀਂ ਆਪਦੇ ਹੱਕਾਂ ਲਈ ਲੜਦੇ ਸੀਗੇ, ਉਹ ਵੀ ਕਿਸਾਨਾਂ ਦੇ ਪੁੱਤ ਸੀ। ਅਤੇ ਦੂਸਰਾ ਜਿਹੜਾ ਉਹਨਾਂ ਨੇ ਇਹ ਵੀ ਵਾਚਿਆ ਕਿ ਇਹ ਜਿਹੜੇ ਇੱਥੇ ਆਏ ਨੇ ਕਿਸਾਨ ਸਾਥੀ ਤਾਂ ਸਾਰੇ ਆਪਣੇ ਹੱਕਾਂ ਪ੍ਰਤੀ ਜਾਗਰੂਕ ਸੀਗੇ, ਆਪਣੇ ਉਹ ਜਿਹੜੇ ਉੱਥੇ ਉਹਨਾਂ ਦੇ ਸਿਆਸੀ ਅਧਿਕਾਰ ਬਣਦੇ ਸੀ ਉਹ ਸਾਰਿਆਂ ਨੂੰ ਸਮਝਦੇ ਸੀ, ਜਿਸ ਕਾਰਨ ਮੈਂ ਸਮਝਦਾ ਕਿ ਉੱਥੇ ਸਾਨੂੰ ਬਹੁਤੀ ਦਿੱਕਤ ਨਹੀਂ ਆਈ ਹੈ ਜੇਲ੍ਹ 'ਚ।
ਤੁਹਾਨੂੰ ਕਿਹੜੇ ਮੋਰਚੇ 'ਚੋਂ ਅਰੈਸਟ ਕੀਤਾ ਗਿਆ?
ਅਸੀਂ ਸ਼ੰਭੂ ਦੀ ਸਟੇਜ 'ਤੇ, ਮੈਂ, ਮਨਦੀਪ ਸਿੰਘ ਭੂਤਗੜ੍ਹ ਅਤੇ ਬਾਈ ਗੁਰਜੰਟ ਜੀ ਮੇਰੇ ਨਾਲ ਬੈਠੇ ਨੇ, ਅਸੀਂ ਤਿੰਨੋਂ ਬਲਾਕ ਪਾਤੜਾਂ ਦੇ ਜਿਹੜੇ ਸਾਥੀ ਸ਼ੰਭੂ ਦੀ ਸਟੇਜ ਅਸੀਂ ਜਾ ਕੇ ਚਲਾਈ ਆ। ਸਾਡੇ ਜਸਵਿੰਦਰ ਸਿੰਘ ਜੀ ਲੌਂਗੋਵਾਲ ਸਾਹਿਬ ਬੋਲੇ ਨੇ ਉੱਥੇ, ਤਾਂ ਉਸ ਤੋਂ ਬਾਅਦ 'ਚ ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਆਉਣ ਵਾਲੇ ਦਿਨਾਂ 'ਚ ਵੀ ਪ੍ਰੋਟੈਸਟ ਕਰਨਾ ਹੈ। ਉਹਨਾਂ ਨੂੰ ਬੇਨਤੀ ਕੀਤੀ ਹੈ ਸਟੇਜ ਤੋਂ, ਜਦੋਂ ਬੋਲ ਕੇ ਹਟੇ ਨੇ ਤਾਂ ਫਿਰ ਅਸੀਂ ਉਹਨਾਂ ਨੂੰ ਜਾਣ ਲਈ ਕਿਹਾ, ਜਿਹੜੇ ਕਿ ਲਗਭਗ ਗਿਆਰਾਂ ਕਿਲੋਮੀਟਰ ਤੁਰ ਕੇ, ਮੇਰੀ ਉਹਨਾਂ ਨਾਲ ਰਾਤੀ ਫੋਨ 'ਤੇ ਗੱਲ ਹੋਈ ਸੀ, ਉਹਨਾਂ ਨੇ ਦੱਸਿਆ ਕਿ ਗਿਆਰਾਂ ਕਿਲੋਮੀਟਰ, ਕਿਉਂਕਿ ਰੇਲਵੇ ਲਾਈਨ 'ਤੇ ਇੰਨੀ ਜ਼ਿਆਦਾ ਪੁਲਿਸ ਸੀ, ਹਰ ਜਗ੍ਹਾ ਪੁਲਿਸ ਪੁਲਿਸ ਸੀ, ਤਾਂ ਬਹੁਤ ਜ਼ਿਆਦਾ ਖੇਤਾਂ ਵਿੱਚ ਦੀ ਨਿਕਲ ਕੇ ਗਿਆਰਾਂ ਕਿਲੋਮੀਟਰ ਉਹਨਾਂ ਨੂੰ ਪੈਦਲ ਚੱਲਣਾ ਪਿਆ। ਇਸ ਤਰ੍ਹਾਂ ਦੇ ਮੋਰਚੇ ਦੇ ਹਾਲਾਤ ਸੀ। ਸਾਨੂੰ ਤਿੰਨੇ ਸਾਥੀਆਂ ਨੂੰ ਉੱਥੋਂ ਸ਼ੰਭੂ ਦੀ, ਹਾਂਜੀ ਬਿਲਕੁਲ, ਕਿਉਂਕਿ ਉਸ 'ਚ ਜਿਹੜੀ ਸਾਡੀ ਰਣਨੀਤੀ ਅਗਲੀ ਬਣਾਈ ਹੋਈ ਸੀ, ਅਗਲੇ ਦਿਨ ਉਹ ਡੀ ਸੀ ਆਫਿਸ ਜਿਹੜਾ ਉਹਨਾਂ ਨੇ ਵੱਡਾ ਕਿਸਾਨਾਂ ਦਾ ਇਕੱਠ ਕਰਕੇ ਪ੍ਰੋਟੈਸਟ ਕੀਤਾ, ਉੱਥੇ ਉਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ, ਜਿਹੜੇ ਕਿ ਸੰਗਰੂਰ ਜੇਲ੍ਹ ਤੋਂ ਸਾਡੇ ਨਾਲ ਹੀ ਅਠਾਈ ਤਰੀਕ ਨੂੰ ਰਿਹਾ ਹੋਏ ਨੇ।
ਤੇ ਪ੍ਰਧਾਨ ਸਾਹਿਬ, ਅਗਲੀ ਆਪਣੀ ਰਣਨੀਤੀ ਕੀ ਹੋਏਗੀ?
ਦੇਖੋ, ਅੱਜ ਸਾਡੀ ਮੀਟਿੰਗ ਹੈਗੀ ਹੈ, ਉਸ 'ਚ ਜਿਵੇਂ ਪਹਿਲਾਂ ਹੀ ਦੱਸਤਾ ਪ੍ਰਧਾਨ ਸਾਹਿਬ ਨੇ ਵੀ ਅਗਲਾ ਜਿਹੜਾ ਸਾਡਾ ਪ੍ਰੋਗਰਾਮ ਹੈ, ਬੀ ਜੇ ਪੀ ਅਤੇ ਜਿਹੜੇ ਇਹ ਝਾੜੂ ਪਾਰਟੀ, ਆਪਾਂ ਇਹਨਾਂ ਨੂੰ ਹੁਣ ਕਹਿ ਦਈਏ ਜਿਹੜੀ ਆਮ ਤੋਂ ਕੇ ਕ੍ਰਾਂਤੀਕਾਰੀ ਨਕਲੀ ਇਨਕਲਾਬੀ ਸੀਗੇ, ਇਹ ਆਮ ਤੋਂ ਜਿਹੜੇ ਖਾਸ ਬਣੇ ਹੋਏ ਨੇ ਹੁਣ। ਕਿਉਂਕਿ ਜਿਹੜੀ ਇਤਿਹਾਸ 'ਚ ਮੈਂ ਇੱਕ ਗੱਲ ਕਹਿਣੀ ਚਾਹੂੰਗਾ, ਸਿਰਫ ਇੱਕ ਰਾਜਾ ਹੁਣ ਤੱਕ ਦੀ ਹਿਸਟਰੀ 'ਚ, ਜਿਹੜਾ ਮੈਂ ਹਿਸਟਰੀ ਦੇ ਪ੍ਰੋਫੈਸਰਾਂ ਨਾਲ ਵੀ ਗੱਲ ਕੀਤੀ, ਉਹ ਕਹਿੰਦੇ ਵੀ ਇੱਕ ਰਾਜਾ ਹੋਇਆ ਔਰੰਗਜ਼ੇਬ, ਜਿਹਨੇ ਕਿ ਸ਼ਿਵਾਜੀ ਰਾਓ ਨੂੰ ਮਰਹੱਟਿਆਂ ਦਾ ਜਿਹੜਾ ਸੀ ਉਹ ਮੀਟਿੰਗ ਵਾਸਤੇ ਬੁਲਾ ਕੇ ਉਹਨੂੰ ਫੜ ਲਿਆ ਸੀਗਾ। ਤਾਂ ਸੇਮ ਉਸ ਤਰ੍ਹਾਂ ਦਾ ਇਹ ਔਰੰਗੀ ਸਰਕਾਰਾਂ ਨੇ ਜਿਹੜਿਆਂ ਨੇ ਸੇਮ ਵਰਤਾਰਾ ਹੁਣ ਸਾਡੇ ਕਿਸਾਨ ਲੀਡਰਾਂ ਨਾਲ ਕੀਤਾ, ਪਿੱਠ 'ਚ ਛੁਰਾ ਮਾਰਿਆ, ਉੱਥੇ ਬੁਲਾ ਕੇ ਸਾਰਿਆਂ ਨੂੰ ਗ੍ਰਿਫਤਾਰੀ ਕੀਤੀ ਹੈ ਅਤੇ ਮੋਰਚਿਆਂ ਦੇ ਉੱਪਰ ਜਬਰਨ ਰਾਤ ਦੇ ਹਨੇਰੇ ਦਾ ਫਾਇਦਾ ਉਠਾ ਕੇ ਜਬਰਨ ਜਿਹੜਾ ਉੱਥੇ ਕਿਸਾਨਾਂ 'ਤੇ ਤਸ਼ੱਦਦ ਕੀਤਾ, ਉੱਥੇ ਟਰਾਲੀਆਂ ਚੋਰੀ ਕਰਾਈਆਂ, ਸਾਡੇ ਏਸੀ, ਪੱਖੇ, ਹਰ ਤਰ੍ਹਾਂ ਦਾ ਜਿਹੜਾ ਸਾਡਾ ਉਹਨਾਂ ਨੇ ਨੁਕਸਾਨ ਕੀਤਾ। ਸਾਡੇ ਜਿਹੜੇ ਬਹਿਰਾਮ ਕੇ ਉਹਨਾਂ ਨੂੰ ਵੀ ਨਜਾਇਜ਼ ਤਰੀਕੇ ਨਾਲ ਕੁੱਟਮਾਰ ਕੀਤੀ ਗਈ ਆ ਸਾਡੇ ਸੂਬਾ ਆਗੂ ਕਿਸਾਨ ਯੂਨੀਅਨ ਦੇ ਨੇ। ਤਾਂ ਇਸ ਤਰ੍ਹਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ, ਉਹੀ ਸੇਮ ਔਰੰਗਜ਼ੇਬ ਦੀ ਨੀਤੀ 'ਤੇ ਜਿਹੜਾ ਇਹ ਚੱਲ ਰਹੇ ਨੇ। ਅਤੇ ਮੈਨੂੰ ਇਹ ਲੱਗਦਾ ਆਉਣ ਵਾਲੇ ਸਮੇਂ 'ਚ ਕਿ ਜਿਸ ਤਰ੍ਹਾਂ ਔਰੰਗਜ਼ੇਬ ਇੱਕ ਲਾਹਨਤਾਂ ਨਾਲ ਹੀ ਮਾਰਿਆ ਗਿਆ ਸੀ, ਕਿਉਂਕਿ ਸਾਡੇ ਸਾਨੂੰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਔਰੰਗਜ਼ੇਬ ਨਾਲ ਜਿਹੜਾ ਮੁਕਾਬਲਾ ਕੀਤਾ ਤਾਂ ਜ਼ਬਰ ਦਾ ਸਬਰ ਨਾਲ ਕੀਤਾ, ਅਤੇ ਹੁਣ ਅਸੀਂ ਉਹੀ ਪੂਰਨਿਆਂ 'ਤੇ ਚੱਲਦੇ ਜ਼ਬਰ ਨੂੰ ਸਬਰ ਨਾਲ ਮੁਕਾਬਲਾ ਕਰ ਰਹੇ ਹਾਂ। ਅਤੇ ਮੈਨੂੰ ਇਹ ਲੱਗਦਾ ਆਉਣ ਵਾਲੇ ਸਮੇਂ 'ਚ ਜਿਵੇਂ ਔਰੰਗਜ਼ੇਬ ਲਾਹਨਤਾਂ ਨਾਲ ਮਾਰ ਗਿਆ ਮਾਰਿਆ ਗਿਆ ਸੀ, ਤਾਂ ਇਹਨਾਂ ਦਾ ਸਿਆਸੀ ਕੈਰੀਅਰ ਵੀ ਸਾਰਾ ਇਸੇ ਤਰ੍ਹਾਂ ਖਤਮ ਹੋ ਜਾਣਾ।
ਹਾਂਜੀ ਪ੍ਰਧਾਨ ਸਾਹਿਬ, ਇੱਕ ਸਵਾਲ ਹੁਣ ਤੁਹਾਨੂੰ ਹੋਰ ਹੈ ਕਿ ਜਿਵੇਂ ਡੀਐਸਪੀ ਚੌਹਾਨ ਨੇ ਕੁਝ ਦਿਨ ਪਹਿਲਾਂ ਵੀਡੀਓ ਵਾਇਰਲ ਕੀਤੀ ਹੈ ਤੇ ਉਹਦੇ 'ਚ ਪ੍ਰਸ਼ਾਸਨ ਵੀ ਇਨਵੋਲਵ ਹੈ, ਹਨਾ, ਕਿ ਜਿਵੇਂ ਟਰਾਲੀਆਂ ਚੋਰੀ ਗਏ।
ਜੀ ਜੀ
ਇੱਕ ਪਾਸੇ ਸਿੱਧੂ ਸਾਹਿਬ ਕਹਿੰਦੇ ਨੇ ਕਿ ਡੀਆਈਜੀ ਵੀ ਇਹਦੇ 'ਚ ਕਿਸਾਨ ਆਪਦਾ ਸਮਾਨ ਸੰਦ ਜੋ ਵੀ ਹੈ ਉਹ ਆਪਣਾ ਨਾਲ ਲੈ ਗਏ, ਤੇ ਦੂਜੇ ਪਾਸੇ ਪ੍ਰਸ਼ਾਸਨ ਕਹਿੰਦਾ ਵੀ ਸਾਡੇ ਹੀ ਪ੍ਰਸ਼ਾਸਨਾਂ ਨੇ ਚੋਰੀ ਕੀਤਾ ਹੈ ਟਰਾਲੀ ਨੂੰ।
ਬਿਲਕੁਲ। ਦੇਖੋ, ਜਿਹੜੇ ਡੀ I ਜੀ ਸਿੱਧੂ ਨੇ, ਹੁਣ ਕੋਈ ਰਹੀ ਨਹੀਂ ਇਸ ਤਰ੍ਹਾਂ ਦੀ ਗੱਲਬਾਤ, ਕਿਉਂਕਿ ਉਹਨਾਂ ਨੂੰ ਸਿੱਧੇ ਅਮਿਤ ਸ਼ਾਹ ਤੋਂ ਫੋਨ ਆਉਂਦੇ ਸੀ। ਤਾਂ ਆਪਾਂ ਕਹਿ ਲਈਏ ਕਿ ਪੰਜਾਬ ਪੁਲਿਸ 'ਤੇ ਜਿਹੜਾ ਕੰਟਰੋਲ ਹੈਗਾ ਉਹ ਕੇਂਦਰ ਦੀ ਸਰਕਾਰ ਦਾ ਹੈਗਾ, ਤਾਂ ਉਹ ਆਪਾਂ ਨੂੰ ਪਤਾ ਹੀ ਹੈ ਕਾਰਪੋਰੇਟ ਪੱਖੀ ਸਰਕਾਰ ਹੈ। ਉਹਨਾਂ ਨੇ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ, ਕਿੰਨਾ ਤਸ਼ੱਦਦ ਹੋਇਆ, ਆਪਾਂ ਉਹ ਗੱਲਾਂ 'ਚ ਪੈਂਦੇ ਤਾਂ ਲੰਬਾ ਹੋ ਜਾਊਗਾ। ਇੱਕ ਸੌ ਇੱਕ ਕਿਸਾਨਾਂ ਨੂੰ ਵੀ ਉਹਨਾਂ ਨੇ ਪੈਦਲ ਦਿੱਲੀ ਨਹੀਂ ਜਾਣ ਦਿੱਤਾ, ਕਿਉਂਕਿ ਇਹ ਜਿਹੜੀ ਇਹ ਸਰਕਾਰਾਂ ਨੇ ਅੰਗਰੇਜ਼ਾਂ ਤੋਂ ਵੀ ਅੱਗੇ ਸਰਕਾਰਾਂ ਨਿਕਲੀਆਂ।